ਮੈਂ 2019 ਦੇ ਵਿੱਚ ਐਜ਼ ਅ ਸਟੂਡੈਂਟ ਗਈ ਸੀਗੀ। ਸਾਰਾ ਖਰਚਾ ਮੇਰੇ ਘਰਦਿਆਂ ਨੇ ਕੀਤਾ। ਮੁੰਡੇ ਨੇ ਮੇਰੇ ਨਾਲ ਲਵ ਮੈਰਿਜ ਕਰਾ ਲਈ ਵੀ ਆਪਾਂ ਬਾਹਰ ਜਾ ਕੇ ਘਰਦਿਆਂ ਨੂੰ ਦੱਸ ਦਾਂਗੇ। ਇੱਕ ਸਮੈਸਟਰ ਬਾਅਦ ਮੈਂ ਇੰਡੀਆ ਵਿਆਹ ਕਰਾਉਣ ਆ ਗਈ ਤੇ ਉਹ 2022 ਦੇ ਵਿੱਚ ਮੇਰੇ ਕੋਲੇ ਚਲਿਆ ਗਿਆ। 2-3 ਮੰਥ ਮੇਰੇ ਨਾਲ ਸਹੀ ਰਿਹਾ। ਉਹ ਤੋਂ ਬਾਅਦ ਜਦ ਉਹਨੇ ਦੇਖਿਆ ਵੀ ਮੈਂ ਆਪਣਾ ਵਰਕ ਪਰਮਿਟ ਲੈ ਲਿਆ, ਫਿਰ ਮੇਰੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰਤੀ। ਫਿਰ ਉਹ ਮੇਰੇ ਤੋਂ ਚੋਰੀ ਲੋਨ ਕਰਾ ਕੇ ਇੰਡੀਆ ਭੱਜਿਆ ਆ ਤੇ ਮੈਨੂੰ 15 ਦਿਨਾਂ ਬਾਅਦ ਪਤਾ ਲੱਗਿਆ ਤੇ ਬਾਅਦ 'ਚ ਉਹਨੇ ਮੇਰੀ ਫਰੈਂਡ ਨਾਲ ਗੱਲ ਕਰ ਲਈ ਤੇ ਹੁਣ ਮੇਰੇ ਤੋਂ ਡਿਵੋਰਸ ਮੰਗਦਾ।
ਖਰਚਾ ਤੁਹਾਡੇ ਮਾਪਿਆਂ ਨੇ ਆਪ ਕੀਤਾ, ਤੁਹਾਡੇ ਮਾਪਿਆਂ ਨੂੰ ਪਤਾ ਨਹੀਂ ਸੀਗਾ ਵੀ ਮੈਂ ਮੁੰਡੇ ਨੂੰ ਬੁਲਾਇਆ?
ਨਹੀਂ, ਉਹਨੇ ਮੈਨੂੰ ਆਪਣੀਆਂ ਗੱਲਾਂ 'ਚ ਲੈ ਲਿਆ ਤੇ ਮੇਰੀ ਏਜ ਵੀ ਛੋਟੀ ਸੀ ਤੇ ਮੇਰੀ ਗਲਤੀ ਇਹ ਹੋ ਗਈ ਕਿ ਮੈਂ ਉਹਦੇ ਤੇ ਯਕੀਨ ਕਰ ਲਿਆ। ਮੁੰਡਾ ਧਮੋਟ ਕਲਾਂ ਦਾ ਸੀ, ਮੈਂ ਧਮੋਟ ਖੁਰਦ ਦੀ ਸੀਗੀ ਤੇ ਉਹਨੇ ਮੈਨੂੰ ਕਿਹਾ ਆਪਣੇ ਪੇਰੈਂਟਸ ਨੇ ਮੈਰਿਜ ਲਈ ਐਗਰੀ ਨਹੀਂ ਕਰਨਾ ਹੈਗਾ, ਵੀ ਆਪਾਂ ਬਾਹਰ ਜਾ ਕੇ ਸੈਟਲਮੈਂਟ ਕਰ ਲਾਂਗੇ।
ਕਿਵੇਂ ਮੁੰਡਾ ਤੁਹਾਨੂੰ ਮਿਲਿਆ ਕਿਵੇਂ ਸੀਗਾ? ਮੁੰਡਾ ਕਾਹਦੇ ਨਾਲ ਦੋਸਤੀ ਹੋਈ ਹੈ ਤੁਹਾਡੀ?
ਫੇਸਬੁੱਕ ਦੇ ਥਰੂ। ਸਾਲ ਕੁ ਪਹਿਲਾਂ ਗੱਲਬਾਤ ਹੋਈ ਸੀ ਤੇ ਉਦੋਂ ਉਹਨੂੰ ਪਤਾ ਸੀਗਾ ਵੀ ਮੈਂ ਆਈਲੈਟਸ ਕਰਦੀ ਹਾਂ ਤੇ ਉਹ ਗਰੀਬ ਘਰੋਂ ਸੀਗਾ। ਮੈਨੂੰ ਸੀਗਾ ਵੀ ਮੁੰਡਾ ਫੈਮਿਲੀ ਵਾਲਾ ਵੀ ਚਲੋ ਕੋਈ ਨਹੀਂ। ਮੈਨੂੰ ਉਹਦੇ ਮਨ 'ਚ ਬੇਈਮਾਨੀ ਦਾ ਨਹੀਂ ਪਤਾ ਸੀ ਵੀ ਮੇਰੇ ਨਾਲ ਇਸ ਤਰ੍ਹਾਂ ਧੋਖਾ ਕਰ।
ਇਹੋ ਜਿਹਾ ਮੁੰਡੇ 'ਚ ਕੀ ਸੀਗਾ ਜਿਹੜਾ ਇੰਨੇ ਟਾਈਮ 'ਚ ਇੰਨੇ ਛੇਤੀ ਪਿਆਰ 'ਚ ਫਸ ਗਿਆ?
ਉਹ ਕਹਿੰਦਾ ਸੀਗਾ ਵੀ ਮੈਂ ਉਹਨਾਂ ਮੁੰਡਿਆਂ 'ਚੋਂ ਨਹੀਂ ਆਉਂਦਾ, ਮੇਰੀ ਖੁਦ ਭੈਣ ਦਾ ਡਿਵੋਰਸ ਹੋਇਆ, ਮੈਂ ਤੈਨੂੰ ਕਦੇ ਵੀ ਇੱਦਾਂ ਦੀ ਸਿਚੁਏਸ਼ਨ ਨਹੀਂ ਦਿਖਾਊਂਗਾ। ਜਦੋਂ ਉਹਨੇ ਮੇਰੇ ਤੋਂ ਸਾਰੇ ਪੈਸੇ ਸਾਰਾ ਕੁਝ ਖਾ ਲਿਆ ਤਾਂ ਹੁਣ ਉਹਨੇ ਮੈਨੂੰ ਬਲੌਕ ਕਰਤਾ। ਮੈਂ ਉੱਧਰ ਡਿਪਰੈਸ਼ਨ 'ਚ ਚੱਲ ਗਈ ਸੀਗੀ, ਉਹਦੇ ਕਰਕੇ ਮੈਨੂੰ ਇੰਡੀਆ ਆਉਣਾ ਪਿਆ। ਫਿਰ ਮੈਨੂੰ ਉਹਨਾਂ ਨੇ ਕੋਈ ਵੀਜ਼ਾ ਐਕਸਟੈਂਡ ਕਰਕੇ ਨਹੀਂ ਦਿੱਤਾ, ਈਵਨ ਮੇਰੀ ਫੈਮਿਲੀ ਨੇ ਵੀ ਨਹੀਂ ਮੈਨੂੰ ਰੱਖਿਆ। ਉਹ ਮੈਨੂੰ ਕਹਿ ਰਹੀ ਆ ਵੀ ਲਾਈਕ ਤੂੰ ਲਵ ਮੈਰਿਜ ਕਰਾਈ ਸੀਗੀ, ਅਸੀਂ ਤੇਰੇ 'ਤੇ ਪੈਸੇ ਸਪੈਂਡ ਕੀਤੇ ਸੀ, ਵੀ ਅਸੀਂ ਤੈਨੂੰ ਘਰੇ ਉਦੋਂ ਹੀ ਐਂਟਰ ਹੋਣ ਦੇਵਾਂਗੇ ਜਦੋਂ ਤੂੰ ਪੈਸੇ ਵਾਪਸ ਲੈ ਕੇ ਆਏਂਗੀ। ਮੈਂ ਹੁਣ ਆਪਣੇ ਰਿਲੇਟਿਵਸ ਕੋਲ ਰਹਿ ਰਹੀ ਹਾਂ। ਬਾਕੀ ਮੈਂ ਆਪਣੀ ਪ੍ਰਾਈਵੇਸੀ ਕਰਕੇ ਕੁਛ ਦੱਸਣਾ ਨਹੀਂ ਚਾਹੁੰਦੀ because ਉਹ ਮੈਨੂੰ ਆਲਰੇਡੀ ਬਹੁਤ ਥ੍ਰੈਟ ਕਰ ਰਿਹਾ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven India TV ਵੇਖ ਰਹੇ ਹੋ। ਅੱਜ ਤੜਕੇ ਦੀਆਂ ਕਈ ਕਲਾਕਾਰਾਂ ਨੇ ਪੋਸਟਾਂ ਪਾਈਆਂ ਜਿਹਦੇ ਵਿੱਚ ਲਿਖਿਆ ਕਿ ਪੱਤਰਕਾਰ ਗਿਰਜਾ ਹੁੰਦੇ ਨੇ, ਇਹ ਉੱਥੇ ਪਹੁੰਚਦੇ ਨੇ ਜਿੱਥੇ ਲਾਸ਼ਾਂ ਤੇ ਰਾਜਨੀਤੀ ਹੁੰਦੀ ਆ, ਪਰ ਉਹਨਾਂ ਨੂੰ ਉਹ ਚੀਜ਼ਾਂ ਤਾਂ ਦਿਸਦੀਆਂ, ਪਰ ਅੱਜ ਕਲਾਕਾਰ ਇੱਥੇ ਨਹੀਂ ਪਹੁੰਚੇਗੇ ਜਿਨ੍ਹਾਂ ਨੇ ਸਰੋਤਿਆਂ ਨੂੰ ਉਹਨਾਂ ਤੱਕ ਪਹੁੰਚਾਇਆ। ਹੁਣ ਅਸੀਂ ਗੱਲਬਾਤ ਕਰਦੇ ਹਾਂ ਜਿਹੜਾ ਫਰਾਡ ਹੋਇਆ, ਕਿੰਨੇ ਲੋਕਾਂ ਦੇ ਨਾਲ ਫਰਾਡ ਹੋਏ ਆ, ਪਰ ਕੋਈ ਵੀ ਸੁਣਵਾਈ ਨਹੀਂ ਹੋਈ। ਲੋਕਾਂ ਦੇ ਮਾਪੇ ਦੇ ਪੁੱਤ ਕੱਲੇ ਕੱਲੇ ਜਹਾਨ ਤੋਂ ਤੁਰ ਗਏ, ਡਿਪਰੈਸ਼ਨਾਂ ਦੇ ਵਿੱਚ ਨੇ, ਪਰ ਸਰਕਾਰ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕ ਰਹੀ। ਲਗਾਤਾਰ ਅਸੀਂ ਇਹ ਮੁੱਦਾ ਉਠਾਉਂਦੇ ਆ ਰਹੇ ਹਾਂ। ਸਾਡੇ ਨਾਲ ਇੱਕ ਲੜਕੀ ਆ, ਇਹਦੇ ਨਾਲ ਇੱਕ ਠੱਗੀ ਵੱਜੀ ਆ, ਬੜੀ ਅਨੋਖੀ ਕਹਾਣੀ ਆ। ਗੱਲਬਾਤ ਕਰਦੇ ਆ ਕੁੜੀ ਦੇ ਨਾਲ, ਕਿੱਥੋਂ ਦੀ ਰਹਿਣ ਵਾਲੀ ਆ, ਕੀ ਗੱਲਬਾਤ ਹੋਈ ਆ। ਕੀ ਨਾਂ ਤੁਹਾਡਾ?
ਮਹਿਕਪ੍ਰੀਤ ਕੌਰ, ਧਮੋਟ ਖੁਰਦ।
ਕਿਹੜਾ ਪਿੰਡ ਤੁਹਾਡਾ? ਜੀ।
ਮੈਂ 2019 ਦੇ ਵਿੱਚ ਐਜ਼ ਅ ਸਟੂਡੈਂਟ ਗਈ ਸੀਗੀ। ਸਾਰਾ ਖਰਚਾ ਮੇਰੇ ਘਰਦਿਆਂ ਨੇ ਕੀਤਾ। ਮੁੰਡੇ ਨੇ ਮੇਰੇ ਨਾਲ ਲਵ ਮੈਰਿਜ ਕਰਾ ਲਈ ਅਤੇ ਉਹਨੇ ਮੈਨੂੰ ਕਿਹਾ ਆਪਣਾ ਪਿੰਡ ਹੀ ਨਾਲ ਆ ਵੀ ਆਪਾਂ ਬਾਹਰ ਜਾ ਕੇ ਘਰਦਿਆਂ ਨੂੰ ਦੱਸ ਦਾਂਗੇ। ਇੱਕ ਸਮੈਸਟਰ ਬਾਅਦ ਮੈਂ ਇੰਡੀਆ ਵਿਆਹ ਕਰਾਉਣ ਆ ਗਈ ਅਤੇ ਉਹ 2022 ਦੇ ਵਿੱਚ ਮੇਰੇ ਕੋਲ ਚਲਿਆ ਗਿਆ। 2-3 ਮੰਥ ਮੇਰੇ ਨਾਲ ਸਹੀ ਰਿਹਾ। ਉਹ ਤੋਂ ਬਾਅਦ ਜਦ ਉਹਨੇ ਦੇਖਿਆ ਵੀ ਮੈਂ ਆਪਣਾ ਵਰਕ ਪਰਮਿਟ ਲੈ ਲਿਆ, ਫਿਰ ਮੇਰੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰਤੀ। 1.5 ਸਾਲ ਸਾਡਾ ਉੱਥੇ ਕੇਸ ਚੱਲਿਆ। ਫਿਰ ਕੇਸ ਉਹਨੇ ਮਿੱਠੇ ਪਿਆਰੇ ਹੋ ਕੇ ਮੇਰੇ ਤੋਂ ਵਾਪਸ ਲੈ ਲਿਆ, ਨਾਲ ਹੀ ਵਰਕ ਪਰਮਿਟ ਵਧਾ ਲਿਆ। ਉਸ ਤੋਂ ਬਾਅਦ ਵਰਕ ਪਰਮਿਟ ਬਣਾ ਕੇ ਮੈਂ ਉਹਨੂੰ 3-4 ਮਹੀਨੇ ਦਾ ਟਾਈਮ ਦਿੱਤਾ ਵੀ ਸਹੀ ਹੋ ਜੂ। ਫਿਰ ਉਹ ਮੇਰੇ ਤੋਂ ਚੋਰੀ ਲੋਨ ਕਰਾ ਕੇ ਇੰਡੀਆ ਭੱਜਿਆ ਆ ਅਤੇ ਮੈਨੂੰ 15 ਦਿਨਾਂ ਬਾਅਦ ਪਤਾ ਲੱਗਿਆ ਅਤੇ ਬਾਅਦ 'ਚ ਉਹਨੇ ਮੇਰੀ ਫਰੈਂਡ ਨਾਲ ਗੱਲ ਕਰ ਲਈ ਅਤੇ ਹੁਣ ਮੇਰੇ ਤੋਂ ਡਿਵੋਰਸ ਮੰਗਦਾ ਵਾ।
ਜੀ ਜੀ, ਤੁਸੀਂ ਪਹਿਲਾਂ CANADA ਗਏ ਸੀਗੇ, ਇਕੱਠੇ ਗਏ ਸੀ ਦੋਨੇ ਜਣੇ ਤੁਸੀਂ?
ਨਹੀਂ, ਮੈਂ ਐਜ਼ ਅ ਸਟੂਡੈਂਟ ਗਈ ਸੀਗੀ ਅਤੇ ਉਹਨੂੰ ਬਾਅਦ 'ਚ ਬੁਲਾਇਆ ਸੀਗਾ।
ਖਰਚਾ ਤੁਹਾਡੇ ਮਾਪਿਆਂ ਨੇ ਆਪ ਕੀਤਾ, ਤੁਹਾਡੇ ਮਾਪਿਆਂ ਨੂੰ ਪਤਾ ਨਹੀਂ ਸੀਗਾ ਵੀ ਮੈਂ ਮੁੰਡੇ ਨੂੰ ਬੁਲਾਇਆ?
ਨਹੀਂ।
ਜੀ।
ਹਾਂਜੀ, ਉਹਨੇ ਮੈਨੂੰ ਆਪਣੀਆਂ ਗੱਲਾਂ 'ਚ ਲੈ ਲਿਆ ਅਤੇ ਮੇਰੀ ਏਜ ਵੀ ਛੋਟੀ ਸੀ ਅਤੇ ਮੇਰੀ ਗਲਤੀ ਇਹ ਹੋ ਗਈ ਕਿ ਮੈਂ ਉਹਦੇ 'ਤੇ ਯਕੀਨ ਕਰ ਲਿਆ।
ਜੀ, ਮੁੰਡਾ ਕਿੱਥੋਂ ਦਾ ਰਹਿਣ ਵਾਲਾ ਸੀਗਾ?
ਮੁੰਡਾ ਧਮੋਟ ਕਲਾਂ ਦਾ ਸੀ, ਮੈਂ ਧਮੋਟ ਖੁਰਦ ਦੀ ਸੀਗੀ ਅਤੇ ਉਹਨੇ ਮੈਨੂੰ ਕਿਹਾ ਆਪਣੇ ਪੇਰੈਂਟਸ ਨੇ ਮੈਰਿਜ ਲਈ ਐਗਰੀ ਨਹੀਂ ਕਰਨਾ ਹੈਗਾ, ਵੀ ਆਪਾਂ ਬਾਹਰ ਜਾ ਕੇ ਸੈਟਲਮੈਂਟ ਕਰ ਲਾਂਗੇ ਅਤੇ ਮੈਂ ਘਰਦਿਆਂ ਦੇ ਪੈਸੇ ਵਾਪਸ ਕਰ ਦੂੰਗਾ।
ਕਿਵੇਂ ਮੁੰਡਾ ਤੁਹਾਨੂੰ ਮਿਲਿਆ ਕਿਵੇਂ ਸੀਗਾ? ਮੁੰਡਾ ਕਾਹਦੇ ਨਾਲ ਦੋਸਤੀ ਹੋਈ ਹੈ ਤੁਹਾਡੀ?
ਫੇਸਬੁੱਕ ਦੇ ਥਰੂ।
ਜੀ।
ਹਾਂਜੀ। ਅਤੇ
ਕਿੰਨਾ ਕੁ ਟਾਈਮ ਪਹਿਲਾਂ ਗੱਲਬਾਤ ਹੁੰਦੀ ਹੈ ਤੇ ਕਿੰਨੇ ਟਾਈਮ ਬਾਅਦ ਤੁਸੀਂ ਬਾਹਰ ਚਲੇ ਗਏ?
ਸਾਲ ਕੁ ਪਹਿਲਾਂ ਗੱਲਬਾਤ ਹੋਈ ਸੀ ਅਤੇ ਉਦੋਂ ਉਹਨੂੰ ਪਤਾ ਸੀਗਾ ਵੀ ਮੈਂ ਆਈਲੈਟਸ ਕਰਦੀ ਹਾਂ ਅਤੇ ਉਹ ਗਰੀਬ ਘਰੋਂ ਸੀਗਾ। ਮੈਨੂੰ ਸੀਗਾ ਵੀ ਮੁੰਡਾ ਫੈਮਿਲੀ ਵਾਲਾ ਵੀ ਚਲੋ ਕੋਈ ਨਹੀਂ ਵੀ ਠੀਕ ਰਹੂਗਾ, ਬਟ ਮੈਨੂੰ ਉਹਦੇ ਮਨ 'ਚ ਬੇਈਮਾਨੀ ਦਾ ਨਹੀਂ ਪਤਾ ਸੀ ਵੀ ਮੇਰੇ ਨਾਲ ਇਸ ਤਰ੍ਹਾਂ ਧੋਖਾ ਕਰ।
ਇਹੋ ਜਿਹਾ ਮੁੰਡੇ 'ਚ ਕੀ ਸੀਗਾ ਜਿਹੜਾ ਇੰਨੇ ਟਾਈਮ 'ਚ ਇੰਨੇ ਛੇਤੀ ਪਿਆਰ 'ਚ ਫਸ ਗਈ ਉਹਦੇ 'ਚ?
ਉਹ ਕਹਿੰਦਾ ਸੀਗਾ ਵੀ ਮੈਂ ਉਹਨਾਂ ਮੁੰਡਿਆਂ 'ਚੋਂ ਨਹੀਂ ਆਉਂਦਾ, ਮੇਰੀ ਖੁਦ ਭੈਣ ਦਾ ਡਿਵੋਰਸ ਹੋਇਆ, ਮੈਂ ਤੈਨੂੰ ਕਦੇ ਵੀ ਇੱਦਾਂ ਦੀ ਸਿਚੁਏਸ਼ਨ ਨਹੀਂ ਦਿਖਾਊਂਗਾ ਅਤੇ ਮੈਂ ਉਸ ਗੱਲ ਕਰਕੇ ਯਕੀਨ ਕਰ ਲਿਆ ਵੀ
ਹੁਣ ਉਸੇ ਫੇਸਬੁੱਕ ਤੇ ਗੱਲਬਾਤ ਕਿਤੇ ਕੀਤੀ ਹੈ, ਕਿਤੇ ਤੁਸੀਂ ਮੈਸੇਜ ਭੇਜਿਆ ਉਹਨੂੰ?
ਨਹੀਂ, ਜਦੋਂ ਉਹਨੇ ਮੇਰੇ ਤੋਂ ਸਾਰੇ ਪੈਸੇ ਸਾਰਾ ਕੁਛ ਖਾ ਲਿਆ ਤਾਂ ਹੁਣ ਉਹਨੇ ਮੈਨੂੰ ਬਲੋਕ ਕਰਤਾ ਸਾਰੇ ਪਾਸਿਓਂ, ਕੋਈ ਫੈਮਿਲੀ ਕੋਈ ਮੇਰੇ ਨਾਲ ਗੱਲ ਨਹੀਂ ਕਰਦੇ।
ਉਹਦੇ ਇੱਥੇ ਫੈਮਿਲੀ ਨਾਲ ਕਦੇ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ, ਈਵਨ ਉਹ ਮੈਨੂੰ ਧਮਕੀਆਂ ਦੇਣ ਲੱਗ ਗਏ ਸੀ ਵੀ ਤੂੰ ਇੰਡੀਆ ਨਾ ਆ, ਕਿਉਂਕਿ ਉਹ ਮੇਰੇ ਤੋਂ ਇੱਕ ਤਰਫਾ ਡਿਵੋਰਸ ਦਾ ਕੇਸ ਲਾਇਆ ਹੋਇਆ ਸੀਗਾ, ਉਹ ਡਿਵੋਰਸ ਲੈਣਾ ਚਾਹੁੰਦੇ ਸੀਗੇ ਅਤੇ ਮੈਂ ਉੱਧਰ ਡਿਪਰੈਸ਼ਨ 'ਚ ਚੱਲ ਗਈ ਸੀਗੀ, ਉਹਦੇ ਕਰਕੇ ਮੈਨੂੰ ਇੰਡੀਆ ਆਉਣਾ ਪਿਆ। ਫਿਰ ਮੈਨੂੰ ਉਹਨਾਂ ਨੇ ਕੋਈ ਵੀਜ਼ਾ ਐਕਸਟੈਂਡ ਕਰਕੇ ਨਹੀਂ ਦਿੱਤਾ, ਈਵਨ ਮੇਰੀ ਫੈਮਿਲੀ ਨੇ ਵੀ ਨਹੀਂ ਮੈਨੂੰ ਰੱਖਿਆ ਹੈਗਾ।
ਤੇਰੀ ਫੈਮਿਲੀ ਕੀ ਕਹਿ ਰਹੀ ਆ ਹੁਣ?
ਉਹ ਮੈਨੂੰ ਕਹਿ ਰਹੀ ਆ ਵੀ ਲਾਈਕ ਤੂੰ ਲਵ ਮੈਰਿਜ ਕਰਾਈ ਸੀਗੀ, ਅਸੀਂ ਤੇਰੇ 'ਤੇ ਪੈਸੇ ਸਪੈਂਡ ਕੀਤੇ ਸੀ, ਵੀ ਅਸੀਂ ਤੈਨੂੰ ਘਰੇ ਉਦੋਂ ਹੀ ਐਂਟਰ ਹੋਣ ਦੇਵਾਂਗੇ ਜਦੋਂ ਤੂੰ ਪੈਸੇ ਵਾਪਸ ਲੈ ਕੇ ਆਏਂਗੀ।
ਜੀ, ਹੁਣ ਤੁਸੀਂ ਫਿਰ ਕਿੱਥੇ ਰਹਿ ਰਹੇ ਹੋ?
ਮੈਂ ਹੁਣ ਆਪਣੇ ਰਿਲੇਟਿਵਸ ਕੋਲ ਰਹਿ ਰਹੀ ਹਾਂ। ਬਾਕੀ ਮੈਂ ਆਪਣੀ ਪ੍ਰਾਈਵੇਸੀ ਕਰਕੇ ਕੁਛ ਦੱਸਣਾ ਨਹੀਂ ਚਾਹੁੰਦੀ, because ਉਹ ਮੈਨੂੰ ਆਲਰੇਡੀ ਬਹੁਤ ਥ੍ਰੈਟ ਕਰ ਰਿਹਾ।
ਮਾਤਾ, ਤੁਸੀਂ ਕੁੜੀ ਦਾ ਸਹਾਰਾ ਬਣੇ ਹੋ, ਕਿਸੇ ਜਥੇਬੰਦੀ 'ਚ ਕੰਮ ਕਰਦੇ ਹੋ ਤੁਸੀਂ?
ਨਹੀਂ, ਮੈਂ ਇਹ ਜਦੋਂ ਆਪਣਾ ਧਰਨਾ ਲੱਗਿਆ ਸੀ ਦਿੱਲੀ, ਇੱਕ ਸਾਲ ਦੀ ਸੇਵਾ ਹੈ ਮੇਰੀ ਉੱਥੇ। ਮੈਂ ਇੱਕ ਸਾਲ ਲਗਾਤਾਰ ਆਪਣੀ ਗੁੜੀਆ ਨੂੰ ਲੈ ਕੇ ਉੱਥੇ ਸੇਵਾ ਕੀਤੀ ਆ। ਉਦੋਂ ਤੇ ਹੀ ਚਲੋ ਮਨ ਹੁੰਦਾ ਆ ਬੰਦੇ ਦਾ ਕਿਸੇ ਨਾ ਕਿਤੇ, ਕਿਉਂਕਿ ਮੈਂ ਵੀ ਘਰੋਂ ਥੋੜ੍ਹੀ ਡਿਪਰੈਸ਼ਨ 'ਚ ਹੀ ਆ, ਅਤੇ ਇਸ ਕਰਕੇ ਮੈਨੂੰ ਹੋਇਆ ਵੀ ਨਹੀਂ, ਬੇਟੀ ਨਾਲ ਹੋਈ ਗੱਲ ਇਹਦੀ ਹੈ ਨਾ, ਅਤੇ ਚਲੋ ਥੋੜ੍ਹੀ ਸਾਡੀ ਪ੍ਰਾਈਵੇਸੀ ਆਪਾਂ ਨਹੀਂ ਕਰਨਾ ਚਾਹੁੰਦੇ ਹੈ ਨਾ। ਬੇਟੀ ਨਾਲ ਗੱਲ ਹੋਈ, ਐਵੇਂ ਇਹਨੂੰ ਹੋਇਆ, ਅਤੇ ਫਿਰ ਮੈਂ ਇਹ ਰੈਂਟ 'ਤੇ ਰਹਿੰਦੀ ਸੀ ਆਪਦੇ ਦੋਨੇ ਪਿੰਡਾਂ ਦੇ ਕੋਲ, ਸਹੁਰਿਆਂ ਦੇ ਵੀ ਅਤੇ ਪੇਕਿਆਂ ਦੇ ਵੀ। ਫਿਰ ਜਦੋਂ ਮੇਰੀ ਬੇਟੀ ਨੇ ਦੱਸਿਆ ਵੀ ਐਵੇਂ ਐਵੇਂ ਆ, ਅਤੇ ਮੈਂ ਜਾ ਕੇ ਫਿਰ ਉੱਥੇ ਇਹਦਾ ਪਤਾ ਕਰਿਆ, ਥਾਣੇ ਸੀ, ਫਿਰ ਮੈਂ ਥਾਣੇ ਗਈ। ਫਿਰ ਮੈਂ ਇਹਨੂੰ ਪੁੱਛਿਆ ਵੀ ਬੇਟਾ ਕਿਵੇਂ ਆ? ਕਹਿੰਦੀ ਨਹੀਂ, ਮੈਂ ਅੱਜ ਥਾਣੇ ਆ, ਮੈਂ ਜਾਓ। ਫਿਰ ਅਸੀਂ ਆਪਣੇ ਪਿੰਡ ਨੂੰ ਵਾਪਸ ਆ ਰਹੇ ਸੀ, ਇਹਦੀ ਮੈਨੂੰ ਬੈਕ ਕਾਲ ਆਈ ਬਈ ਮੈਨੂੰ ਬਹੁਤ ਖਤਰਾ ਆ, ਵੀ ਮੈਨੂੰ ਲੈ ਕੇ ਜਾਓ, ਵੀ ਇੱਥੇ ਬੰਦੇ ਘੁੰਮਦੇ ਆ, ਕੋਈ ਅਨਨੋਨ ਬੰਦਾ ਇਹਦੇ ਕੋਲ ਆ ਕੇ ਵੀ ਬੈਠਿਆ। ਉਹਨੇ 2-4 ਮਿੰਟ ਗੱਲ ਵੀ ਕਰੀ ਆ, ਮਤਲਬ ਕਿ ਇਹ ਉਹਨੂੰ ਜਾਣਦੀ ਨਹੀਂ ਸੀ। ਚਲੋ ਫਿਰ ਅਸੀਂ ਇਹਨੂੰ ਲੈਣ ਚਲੇ ਗਏ। ਫਿਰ ਇਹਨੇ ਸਾਨੂੰ ਰਿਕਾਰਡਿੰਗ ਦਿਖਾਈਆਂ ਕੈਮਰੇ ਦੀਆਂ ਵੀਡੀਓ, ਉਹਦੇ ਵਿੱਚ ਬੰਦਿਆਂ ਦੇ ਪੈਰ ਦਿਖਦੇ ਆ। ਬੰਦੇ ਰਾਤ ਨੂੰ ਲਾਓ 12-1 ਵਜੇ ਇਹਦੇ ਰੂਮ ਦੇ ਬਾਹਰ ਘੁੰਮ ਰਹੇ ਸੀ। ਇਹ ਕਹਿੰਦੀ ਮੈਨੂੰ ਖਤਰਾ। ਮੈਂ ਕਿਹਾ ਕੋਈ ਗੱਲ ਨਹੀਂ ਬੇਟੀ, ਤੈਨੂੰ ਖਤਰਾ ਤਾਂ ਮੈਂ ਤੈਨੂੰ ਲੈ ਕੇ ਜਾਣੀ। ਅਸੀਂ ਵਾਪਸ ਗਏ, ਫਿਰ ਇਹਨੂੰ ਘਰੋਂ ਉੱਥੋਂ ਲੈ ਕੇ ਆਏ।
ਰਾਤ ਨੂੰ ਹੀ ਲੈ ਕੇ ਆਏ?
ਨਹੀਂ, ਰਾਤ ਨੂੰ ਨਹੀਂ ਸੀ, ਦਿਨੇ ਹੀ ਸੀਗਾ। ਅਸੀਂ ਦਿਨੇ ਗਏ ਸੀ ਇਹਦੇ ਕੋਲ ਥਾਣੇ ਵੀ ਉਦੋਂ ਉਸ ਟਾਈਮ ਥਾਣੇ ਦਰਖਾਸਤ ਦੇਣ ਗਈ ਸੀ। ਚਲੋ ਉਹਦਾ ਇਹਦਾ ਮਨ ਨਹੀਂ ਸੀਗਾ ਜਾਂ ਕਿਵੇਂ ਨੇ ਦਰਖਾਸਤ ਅਧੂਰੀ ਸੀ, ਲਿਖਾਉਣੀ ਸੀ। ਉਹ ਤੋਂ ਬਾਅਦ ਫਿਰ ਇਹ ਜਦੋਂ ਇਹਨੂੰ ਕਾਲ ਕਰੀ, ਫਿਰ ਅਸੀਂ ਦੁਬਾਰਾ ਮੁੜ ਕੇ ਜਾ ਕੇ ਇਹਨੂੰ ਫਿਰ ਲੈ ਕੇ ਆਏ।
ਹੁਣ ਤੁਸੀਂ ਡਿਪੋਰਟ ਹੋ ਕੇ ਆਏ ਹੋ ਉੱਥੋਂ?
ਨਹੀਂ, ਮੇਰਾ ਵੀਜ਼ਾ ਮੁੱਕ ਗਿਆ ਸੀਗਾ ਅਤੇ ਉਹਨਾਂ ਨੇ ਮੈਨੂੰ ਕੋਈ ਰਾਹ ਨਹੀਂ ਦਿੱਤਾ। ਮੈਂ ਕਿਹਾ ਸੀਗਾ ਵੀ ਠੀਕ ਆ, ਲਾਈਕ ਮੈਨੂੰ ਰੱਖ ਲਓ, ਮੈਂ ਇੱਥੇ ਜੋਬ ਕਰ ਲੂੰ, ਬਟ ਉਹ ਕਹਿੰਦੇ ਅਸੀਂ ਨਹੀਂ ਤੈਨੂੰ ਰੱਖਣਾ, because ਉਹਨਾਂ ਨੂੰ ਸੀਗਾ ਵੀ ਮੈਂ PR ਨਹੀਂ ਹੋਈ ਅਤੇ ਮੁੰਡੇ ਨੇ ਮੇਰੀ ਫਰੈਂਡ ਨਾਲ ਗੱਲ ਕਰ ਲਈ ਅਤੇ ਹੁਣ ਮੇਰੇ ਤੋਂ ਡਿਵੋਰਸ ਮੰਗਦਾ ਵੀ ਉਹਦੇ।
ਹੁਣ ਤੁਹਾਡੀ ਫਰੈਂਡ ਦੇ ਨਾਲ ਉਹਦੀ ਦੋਸਤੀ ਆ?
ਹਾਂਜੀ, ਕਿਉਂਕਿ ਉਹ ਉੱਧਰਲੀ ਬੋਰਨ ਆ ਅਤੇ ਉਹਨੂੰ ਇੱਦਾਂ ਵੀ ਮੈਂ ਉਹਦੇ ਨਾਲ PR ਹੋ ਜੂੰ। ਜਦੋਂ ਮੁੰਡਾ ਮੇਰੇ ਤੋਂ ਚੋਰੀ ਇੰਡੀਆ ਆ ਗਿਆ ਸੀ, ਉਦੋਂ ਵੀ ਫੈਮਿਲੀ ਮੈਨੂੰ ਟੌਰਚਰ ਕਰਦੀ ਸੀ ਵੀ ਤੂੰ ਆਪਣੀਆਂ ਨਣਦਾਂ ਦਾ ਵੀਜ਼ਾ ਲਾ।
ਅੱਛਾ, ਓਕੇ।
ਹਾਂਜੀ।
ਹੁਣ ਤੁਹਾਡੀ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੋ ਰਹੀ, ਨਾ ਉਹਦੇ ਪਰਿਵਾਰ ਨਾਲ ਤੇ ਨਾ ਉਹਨਾਂ ਦੇ ਪਰਿਵਾਰ ਨਾਲ?
ਨਹੀਂ।
ਤੁਹਾਡੇ ਪਰਿਵਾਰ ਦੇ ਵਿੱਚ ਕੋਈ ਗੱਲਬਾਤ ਕਰਦਾ ਤੁਹਾਡੇ ਨਾਲ?
ਹਾਂਜੀ, ਮਾੜੀ ਮੋਟੀ ਕਰਦੇ ਆ, ਬਟ ਉੱਦਾਂ ਨਹੀਂ ਕਰਦੇ ਹੈਗੇ ਜਿੱਦਾਂ ਆਪਾਂ ਨੋਰਮਲੀ ਗੱਲ ਕਰਦੇ ਹਾਂ, ਸਾਰੀ ਗੱਲਬਾਤ ਸ਼ੇਅਰ ਕਰਦੇ ਹਾਂ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕੀ ਮੰਗ ਕੀ ਕਰਦੇ ਹੋ? ਇਸ ਟਾਈਮ ਲੋਕ ਇਕੱਠੇ ਹੋਏ, ਕਮੇਟੀਆਂ ਬਣ ਗਈਆਂ, ਕੀ ਕਹਿਣਾ ਚਾਹੁੰਦੇ?
ਅਸੀਂ ਵੂਮਨ ਸੈੱਲ ਦੇ ਮਤਲਬ ਐਪਲੀਕੇਸ਼ਨ ਦਿੱਤੀ ਹੋਈ ਆ, ਉੱਥੇ ਸਾਡੀ ਕੋਈ ਸੁਣਵਾਈ ਨਹੀਂ ਹੋਈ। ਉਹ ਤੋਂ ਬਾਅਦ ਇਹਦੀਆਂ ਮਾਂ ਪਿਓ ਦੀਆਂ ਫੋਟੋਆਂ ਐਡਿਟ ਕਰਕੇ ਵਿਆਹ ਦੇ ਟਾਈਮ ਲਾਈਆਂ ਗਈਆਂ ਨੇਗੀਆਂ। ਦੇਖੋ, ਉਹਨਾਂ ਨੇ ਇਹਨੂੰ ਰੋਕਿਆ ਸੀ ਵੀ ਤੂੰ ਕੁਛ ਨਹੀਂ ਦੱਸਣਾ, ਤਾਂ ਹੀ ਕਰਕੇ ਇਹਨੇ ਨਹੀਂ ਦੱਸਿਆ ਸਾਰਾ ਕੁਛ। ਉਹਨਾਂ ਨੇ ਕਿਹਾ ਸੀ ਵੀ ਉਹਨੂੰ ਕੁਛ ਨਹੀਂ ਦੱਸਣਾ। ਫੋਟੋ ਐਡਿਟ ਕਰਕੇ ਵਿਆਹ ਦੇ ਵਿੱਚ ਸ਼ਾਮਲ ਕਰੇ ਗਏ ਨੇ, ਜਦੋਂ ਕਿ ਉਹ ਵਿਆਹ ਦੇ ਵਿੱਚ ਹੈ ਨਹੀਂ ਸੀਗੇ। ਮਾਮਾ ਮਾਮੀ ਨੇ ਸਾਰਾ ਉਹਨਾਂ ਦਾ ਸ਼ਗਨ ਕਰਿਆ। ਬਾਕੀ ਜਿਹੜਾ ਇਹਨਾਂ ਦੇ ਮਾਂ ਬਾਪ ਵੱਲੋਂ ਕਾਰਡ ਬਣਾਇਆ ਗਿਆ ਸੀ ਵਿਆਹ ਦਾ, ਉਹਦੇ 'ਤੇ ਵੀ ਫੇਕ ਨੰਬਰ ਲਿਖਿਆ ਹੋਇਆ। ਅਤੇ ਉਹ ਤੋਂ ਬਾਅਦ ਫਰੋਡ ਦੇ ਬੇਸ ਵਿੱਚ DSP madam ਨੂੰ ਮਾਰਕ ਹੋਈ ਆ। ਸਾਨੂੰ ਉੱਥੋਂ ਦੁਬਾਰਾ ਮਤਲਬ ਰਿਕੁਐਸਟ ਜੀ ਆਈ ਆ ਬਈ ਉਹ ਦੁਬਾਰਾ ਤੁਹਾਡੀ ਐਪਲੀਕੇਸ਼ਨ ਆ ਜਿਹੜੀ ਦਰਜ ਹੋਈ ਆ, ਅਤੇ ਉਹਦੇ ਲਈ ਸਾਨੂੰ ਬੁਲਾਉਣਗੇ ਅਤੇ ਫਿਰ ਜਾਵਾਂਗੇ। ਅਗਰ ਕੋਈ ਨਹੀਂ ਕਾਰਵਾਈ ਹੁੰਦੀ ਤਾਂ ਅਸੀਂ ਥਾਣੇ ਦੇ ਅੱਗੇ ਧਰਨਾ ਵੀ ਦੇਵਾਂਗੇ।
ਤੁਸੀਂ ਮੰਗ ਕਰਦੇ ਹੋ ਕਿ ਹੁਣ ਤੁਸੀਂ?
ਮੈਂ ਇਹੀ ਕਹਿੰਦੀ ਹਾਂ ਵੀ ਜੇ ਕੁੜੀਆਂ ਸਹੀ ਹੁੰਦੀਆਂ ਨੇ, ਮੁੰਡੇ ਗਲਤ ਨੇ, ਮਤਲਬ ਇਸ ਤਰ੍ਹਾਂ ਕਿਸੇ 'ਤੇ ਯਕੀਨ ਨਹੀਂ ਕਰਨਾ ਚਾਹੀਦਾ, ਫੈਮਿਲੀ 'ਤੇ ਹੀ ਟਰਸਟ ਕਰੋ, ਲਵ ਮੈਰਿਜ ਕੁਛ ਨਹੀਂ ਰੱਖਿਆ।
ਲਵ ਮੈਰਿਜ ਨਾ ਕਰੋ।
ਹਾਂਜੀ।
ਬੜੀ ਜਿਹੜੀ ਕਹਾਣੀ ਆ ਉਹ ਵੇਖੋ, ਕੁੜੀ ਬਾਹਰ ਗਈ ਆ, ਉਸ ਤੋਂ ਬਾਅਦ ਉਹਨੇ ਮੁੰਡੇ ਨੂੰ ਉੱਥੇ ਬੁਲਾਇਆ, ਪਰ ਕਹਾਣੀ ਕੀ ਨਿਕਲਦੀ ਆ ਕਿ ਮੁੰਡੇ ਨੇ ਧੋਖਾ ਦਿੱਤਾ। ਫਿਰ ਇਹਦੀ ਫਰੈਂਡ ਦੇ ਨਾਲ ਹੁਣ ਰਹਿ ਰਿਹਾ ਉੱਥੇ। ਜੇ ਉਹਦੀ ਫੋਟੋ ਆ ਜਿਹੜੀ ਤੁਹਾਨੂੰ ਤਸਵੀਰ ਅਸੀਂ ਦਿਖਾ ਰਹੇ ਆ, ਜੇ ਉਹ ਮੁੰਡਾ ਦੇਖ ਰਿਹਾ ਤਾਂ ਮਾੜੀ ਮੋਟੀ ਸ਼ਰਮ ਮੰਨੇ, ਕੁੜੀ ਨੂੰ ਘੱਟੋ ਘੱਟ ਉੱਥੇ ਬੁਲਾ ਲੇ, ਕੁੜੀ ਉਹਦੇ ਨਾਲ ਨਹੀਂ ਰਹਿੰਦੀ, ਕੁੜੀ ਜਿਹੜੀ ਕੁੜੀ ਦੀ ਜ਼ਿੰਦਗੀ ਆ ਬਿਲਕੁਲ ਬਰਬਾਦ ਨਾ ਕਰੇ। ਅੱਜ ਉਹ ਘਰ ਤੋਂ ਬੇਘਰ ਹੋ ਕੇ ਕਿਸੇ ਹੋਰ ਦੇ ਕੋਲੇ ਸਹਾਰਾ ਲੈ ਕੇ ਰਹਿ ਰਹੀ ਆ। ਧੰਨਵਾਦ ਉਹ ਆਂਟੀ ਦਾ ਜਿਹੜੀ ਉਹਨਾਂ ਨੂੰ ਰੱਖ ਰਹੀ ਆ, ਪਾਲਣ ਪੋਸ਼ਣ ਕਰ ਰਹੀ ਆ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India TV, Ludhiana.